ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜੇਵਡ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾਂ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਪਉ ਕਾਟੈ, ਸੰਤ ਸਰਣ ਜੋ ਆਵੈ। ਜਿਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜੇਵਡ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾਂ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਪਉ ਕਾਟੈ, ਸੰਤ ਸਰਣ ਜੋ ਆਵੈ। ਜਿਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਪਉ ਕਾਟੈ, ਸੰਤ ਸਰਣ ਜੋ ਆਵੈ। ਜਿਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਪਉ ਕਾਟੈ, ਸੰਤ ਸਰਣ ਜੋ ਆਵੈ।
ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ।
ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ।
ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਈ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਈ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ।
ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਏ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ।
ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਈ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜਿਵੜ ਨ ਕੋਈ, ਭਗਤਾਂ ਬਣ ਆਈ ਪ੍ਰਭ ਆਪਣੇ, ਸਿਉ ਜਲ ਥਲ ਮਹੀਅਲ ਸੋਈ। ਰਹਾਉ। ਕੋਟ ਅਪਰਾਧੇ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ।
ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਭਾਵੈ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਨੇ ਆਪਣੇ ਭਾਣੇ। ਕਹੂੰ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। Waheguru ji ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।